Bathinda ਦੇ ਜੁਝਾਰ ਸਿੰਘ ਨਗਰ ਵਿਖੇ ਤਕਰੀਬਨ ਇੱਕ ਹਫ਼ਤੇ ਤੋਂ ਕਿਰਾਏ ਦੇ ਮਕਾਨ ਵਿੱਚ ਰਹਿ ਰਹੇ ਪਤੀ-ਪਤਨੀ ਦੀ ਭੇਤ ਭਰੇ ਹਾਲਾਤ ਦੇ ਵਿੱਚ ਮੌਤ ਹੋ ਗਈ। ਮੌਕੇ ਤੇ ਥਾਣਾ ਕੈਂਟ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪਤਾ ਲੱਗਾ ਕਿ ਜਾਣਕਾਰ ਇੱਕ ਲੜਕੀ ਨੇ ਦਰਵਾਜ਼ਾ ਖੜਕਾਇਆ ਤਾਂ ਉਹਨਾਂ ਕੁੰਡੀ ਨਹੀਂ ਖੋਲ੍ਹੀ। ਲੜਕੀ ਨੇ ਮਕਾਨ ਮਾਲਕ ਨੂੰ ਦੱਸਿਆ। ਇਸ ਮੌਕੇ ਤੇ ਉਹਨਾਂ ਨੇ ਪੁਲਿਸ ਨੂੰ ਇਤਲਾਹ ਦਿੱਤੀ ਅਤੇ ਦਰਵਾਜ਼ਾ ਖੋਲ੍ਹਿਆ ਤਾਂ ਪਤਨੀ ਦੀ ਲਾਸ਼ ਫਰਸ਼ ਤੇ ਪਈ ਸੀ ਅਤੇ ਪਤੀ ਦੀ ਲਾਸ਼ ਲਟਕ ਰਹੀ ਸੀ। ਡੀਐਸਪੀ ਸਰਬਜੀਤ ਸਿੰਘ ਦਾ ਕਹਿਣਾ ਹੈ ਕਿ ਮੁੱਢਲੀ ਜਾਂਚ ਤੋਂ ਲੱਗ ਰਿਹਾ ਹੈ ਕਿ ਪਤੀ ਨੇ ਪਤਨੀ ਦਾ ਕਤਲ ਕਰਕੇ ਆਪ ਆਤਮ ਹੱਤਿਆ ਕਰ ਲਈ। ਟੀਮਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਸਾਨੂੰ ਅ, ਥਾਣਾ ਕੈਂਟ ਵਿਖੇ ਹੁਣੇ ਇਤਲਾਹ ਮਿਲੀ ਸੀਗੀ ਕਿ ਇੱਕ ਹਸਬੈਂਡ ਤੇ ਵਾਈਫ ਨੇ ਸੁਸਾਈਡ ਕੀਤਾ ਹੈ, ਜਿਸ ਦੇ ਮੌਕੇ ਤੇ ਅਸੀਂ ਇੱਥੇ ਪਹੁੰਚੇ ਹੈਗੇ ਆ। ਤਾਂ ਅਸੀਂ ਕ੍ਰਾਈਮ ਸੀਨ ਨੂੰ ਫਿਲਹਾਲ ਦੇਖਿਆ ਹੈਗਾ, ਤਾਂ ਜੋ ਪ੍ਰੀਲਿਮਿਨਰੀ ਗੱਲ ਸਾਹਮਣੇ ਆ ਰਹੀ ਹੈ, ਹਜੇ ਅਸੀਂ ਫੋਰੈਂਸਿਕ ਟੀਮ ਬੁਲਾਈ ਹੈ, ਬਾਕੀ ਐਗਜ਼ੈਕਟ ਤਾਂ ਫੋਰੈਂਸਿਕ ਟੀਮ ਇਸ ਨੂੰ ਕਲੀਅਰ ਕਰ ਦੂਗੀ, ਬਟ ਜੋ ਪ੍ਰੀਲਿਮਿਨਰੀ ਗੱਲ ਇਹ ਸਾਡੇ ਸਾਹਮਣੇ ਆ ਰਹੀ ਹੈ ਵੀ ਇੱਕ ਇੱਕ ਲੜਕਾ ਹੈਗਾ ਜਿਸ ਦਾ ਨਾਮ ਸੁਖਦੀਪ ਹੈਗਾ, ਜਿਸ ਅ, ਜਿਸ ਨੇ ਸੁਸਾਈਡ ਕੀਤਾ ਹੋਇਆ ਹੈ, ਪੱਖੇ ਨਾਲ ਲਮਕਿਆ ਹੋਇਆ, ਤੇ ਇੱਕ ਲੇਡੀ ਦੀ ਉੱਥੇ ਡੈੱਡ ਬੋਡੀ ਪਈ ਹੈ। ਤੋਂ ਪ੍ਰਾਈਮਾ ਫਸਾਈ ਦੇਖਣ ਤੋਂ ਇਹ ਲੱਗ ਰਿਹਾ ਹੈਗਾ ਕਿ ਜਿੱਦਾਂ ਕਿ ਲੜਕੇ ਵੱਲੋਂ ਜਾਂ ਕੋਈ ਗੇਟ ਅੰਦਰੋਂ ਲੌਕ ਸੀ ਜਦੋਂ ਪੁਲਿਸ ਪਾਰਟੀ ਇੱਥੇ ਪਹੁੰਚੀ ਸੀ, ਤੇ ਲੜਕੇ ਵੱਲੋਂ ਸ਼- ਉਸ ਲੜਕੀ ਨੂੰ ਅ, ਕਤਲ ਕਰਕੇ ਤੇ ਖੁਦ ਸੁਸਾਈਡ ਕਰ ਲਿਆ। ਇਹ ਪ੍ਰੀਲਿਮਿਨਰੀ ਹਜੇ ਤੱਕ ਇਹ ਲੱਗ ਰਿਹਾ ਜੀ।
ਏਰੀਆ ਕਿਹੜਾ ਹੈ?
ਇਹ ਥਾਣਾ ਕੈਂਟ ਦੇ ਏਰੀਆ ਹੈ ਜੀ, ਜੁਝਾਰ ਨਗਰ। ਇੱਥੇ ਐਕਚੁਅਲੀ ਰਹਿੰਦੇ ਸੀਗੇ। ਥੋੜੇ ਦਿਨ ਪਹਿਲਾਂ ਹੀ ਇਹਨਾਂ ਨੇ ਇੱਥੇ ਜਿਹੜਾ ਮਕਾਨ ਹੈਗਾ ਰੈਂਟ ਤੇ ਲਿਆ ਸੀਗਾ। ਇਹਦਾ ਮਕਾਨ ਮਾਲਕ ਤੋਂ ਜੋ ਹਜੇ ਮੁੱਢਲੀ ਪੁੱਛਗਿੱਛ ਹੋਈ, ਉੱਥੋਂ ਜੋ ਉਹਨਾਂ ਨੇ ਦੱਸਿਆ ਹੈਗਾ ਕਿ ਦੋ ਕਪਲਸ ਆਏ ਸੀਗੇ ਤੇ ਅ, ਜੋ ਯੰਗ ਹੀ ਨੇ ਜੀ, ਤੀਹ ਤੀਹ ਦੇ ਅਰਾਊਂਡ ਅਬਾਊਟ ਹੋਣਗੇ। ਹਜੇ ਜੋ ਇਹਨਾਂ ਦੇ ਪਤਾ ਇਹ ਵੀ ਲੱਗਿਆ ਸ਼ਾਇਦ ਇੱਕ ਬੱਚਾ ਵੀ ਹੈਗਾ ਜੀ ਇਹਨਾਂ ਦਾ। ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਹੀ ਅਸੀਂ ਹਰੇਕ ਚੀਜ਼ ਵੈਰੀਫਾਈ ਕਰਾਂਗੇ।
ਆਪਸ ਕੰਮ ਕੀ ਕਰਦੇ?
ਹਜੇ ਅ, ਲੜਕੀ ਦੇ- ਹਜੇ ਸਾਨੂੰ ਉਹਦੀ ਪਰਿਵਾਰ ਤੋਂ ਪੁੱਛਗਿੱਛ ਕਰਾਂਗੇ ਜੀ। ਹਜੇ ਲੀਡ ਜੋ ਲੜਕੀ ਉਹਦੇ ਫੈਮਿਲੀ ਆਈ ਹੋਈ ਹੈ, ਬਟ ਹਜੇ ਫਿਲਹਾਲ ਅਸੀਂ ਇਹਨਾਂ ਤੋਂ ਕੋਈ ਖਾਸ ਉੱਦਾਂ ਦੀ ਪੁੱਛਗਿੱਛ ਨਹੀਂ ਕੀਤੀ। ਇਹਦਾ ਪ੍ਰਾਇਮਰੀਲੀ ਜੋ ਪ੍ਰੀਲਿਮਿਨਰੀ ਕ੍ਰਾਈਮ ਸੀਨ ਦੇਖ ਕੇ ਜੋ ਮੋਟਾ-ਮੋਟਾ ਲੱਗ ਰਿਹਾ, ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਜੀ। ਬਾਕੀ ਫੋਰੈਂਸਿਕ ਟੀਮ ਆਊਗੀ, ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਜੀ। ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹਨੂੰ ਬਹੁਤ ਡੂੰਘਾਈ ਨਾਲ ਪੜਤਾਲ ਕਰਾਂਗੇ ਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ। ਹਜੇ ਜੋ ਅ, ਪਤਾ ਲੱਗਿਆ ਹੈਗਾ ਜੀ, ਜੋ ਲੜਕਾ ਹੈ ਉਹ ਇੱਕ ਗਿੱਦੜ ਅ, ਗਿੱਦੜਾ ਪਿੰਡ ਦਾ ਹੈਗਾ ਤੇ ਜੋ ਲੜਕੀ ਹੈ ਉਹ ਖਿਆਲੀ ਵਾਲੇ ਦੀ ਹੈਗੀ। ਉਹ ਮੁੰਡਾ ਖਿਆਲੀ ਵਾਲੇ ਵਿਆਹਿਆ ਸੀਗਾ ਤੇ ਬਾਕੀ ਹੁਣ ਅੱਗੇ ਦੇਖਦੇ ਹਾਂ ਇਨਵੈਸਟੀਗੇਸ਼ਨ ਕੀ। ਹਾਂਜੀ, ਪਰਿਵਾਰ ਦੇ ਕੁਝ ਮੈਂਬਰਸ ਆ ਗਏ ਨੇ ਜੀ ਇੱਥੇ, ਲੜਕੀ ਵਾਲੇ ਦੇ ਵੀ ਆ ਗਏ ਨੇ, ਲੜਕੇ ਵਾਲੇ ਦੇ ਵੀ ਆ ਗਏ ਨੇ, ਬਟ ਕਿਉਂਕਿ ਇਹਦੀ ਜੋ ਜੋ ਜਿਸ ਤਰੀਕੇ ਦਾ ਕ੍ਰਾਈਮ ਹੈ ਜਾਂ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਹਜੇ ਅਸੀਂ ਪਰਿਵਾਰ ਥੋੜਾ ਜਿਹਾ ਇਹਨਾਂ ਦਾ ਮਤਲਬ ਜਿੱਦਾਂ ਉਦਾਸ ਹੈ ਜਿੱਦਾਂ ਕਹਿ ਸਕਦੇ ਹਾਂ, ਤਾਂ ਅਸੀਂ ਜ਼ਿਆਦਾ ਪੁੱਛਗਿੱਛ ਨਹੀਂ ਕੀਤੀ। ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ।
ਅਸੀਂ Bathinda ਏ ਆਏ ਵੀ ਸੀਗੇ ਜੀ ਤੇ ਸਾਨੂੰ ਫੋਨ ਆਇਆ ਪਿੰਡੋਂ ਵੀ ਐਂ ਕਰਕੇ ਵੀ ਉਸ ਜੁਝਾਰ ਨਗਰ ਚ ਇੱਕ ਬਟਾ ਪੰਜ ਚ ਵੀ ਕੋਈ ਇਸ ਤਰ੍ਹਾਂ ਦਾ ਐਕਸੀਡੈਂਟ ਹੋਇਆ। ਸਾਡੇ ਪਿੰਡੋਂ ਮੁੰਡਾ ਇੱਥੇ ਰਹਿੰਦਾ ਸੀਗਾ ਤੇ ਉਹਦੇ ਤਾਇਆ ਜੀ ਨੇ ਫੋਨ ਕੀਤਾ ਸੀ ਤੇ ਜਦੋਂ ਹੁਣ ਅਸੀਂ ਇੱਥੇ ਆ ਕੇ ਦੇਖਿਆ ਤਾਂ ਵੀ ਉਹ ਦੋਨੇ ਮੀਆਂ ਬੀਵੀ ਦੇ ਆ ਮੰਨ ਲਓ ਡੈਥ ਹੋ ਚੁੱਕੀ ਹੈ ਜੀ।
ਕਿਸ ਤਰ੍ਹਾਂ ਹੋਈ ਹੈ?
ਇੰਨਾ ਕਲੀਅਰ ਕੱਟ ਨਹੀਂ ਅਸੀਂ ਕਹਿ ਸਕਦੇ ਕਿਉਂਕਿ ਅਸੀਂ ਅਜੇ ਦੇਖਿਆ ਨਹੀਂ ਜੀ ਉਹਨਾਂ ਨੂੰ, ਵੀ ਹੋ ਸਕਦਾ ਉਹਨਾਂ ਨੇ ਆਪਸ ਵਿੱਚ ਕੋਈ ਸੁਸਾਈਡ ਕੀਤਾ ਹੋਵੇ। ਇਹਨਾਂ ਦੀ ਲਵ ਮੈਰਿਜ ਸੀਗੀ। ਇਹਨਾਂ ਦਾ ਇੱਕ ਬੇਟਾ ਹੈਗਾ ਜੀ, ਬੇਟਾ ਪਿੰਡ ਰਹਿੰਦਾ ਹੈਗਾ।
ਕਿੰਨੀ ਕੁ ਉਮਰ ਦਾ?
ਇਹ ਤੀਹ ਸਾਲ ਕੁ ਦੇ ਤਕਰੀਬ ਆ ਜੀ।
ਕਿੰਨਾ ਕੁ ਚਿਰ ਹੋ ਗਿਆ ਵਿਆਹ ਹੋਏ?
ਵਿਆਹ ਹੋਏ ਨੂੰ ਤਾਂ ਇਹਨਾਂ ਦੇ ਹੋ ਗਏ ਜੀ ਸੱਤ ਅੱਠ ਸਾਲ। ਹਾਂਜੀ।
ਤੁਸੀਂ ਸਰਪੰਚ ਹੋ, ਕੋਈ ਲੜਾਈ ਝਗੜੇ ਦੀ ਪਹਿਲਾਂ ਕੋਈ ਘਟਨਾ?
ਨਹੀਂ, ਲੜਾਈ ਝਗੜੇ ਪਹਿਲਾਂ ਮੀਆਂ ਬੀਬੀ ਆਪਸ ਵਿੱਚ ਅੱਡੋ ਅੱਡ ਰਹਿੰਦੇ ਸੀਗੇ ਜੀ। ਇਹ ਹੁਣੇ ਹੀ ਥੋੜੇ ਟਾਈਮ ਦਾ ਹੀ ਇਹਦੇ ਕੋਲੇ ਆ ਕੇ ਰਹਿਣ ਲੱਗਿਆ, ਪੰਜ ਸੱਤ ਦਿਨਾਂ ਦਾ ਜੀ।
ਪਹਿਲਾਂ ਪਿੰਡ ਹੀ ਰਹਿੰਦਾ ਸੀ ਲੜਕਾ?
ਲੜਕਾ ਪਹਿਲਾਂ ਪਿੰਡ ਰਹਿੰਦਾ ਸੀਗਾ ਜੀ।
ਕਾਲ ਆਈ ਸੀ ਕਿ Bathinda ਜੁਝਾਰ ਸਿੰਘ ਨਗਰ ਗਲੀ ਨੰਬਰ ਇੱਕ ਬਟਾ ਪੰਜ ਵਿੱਚ ਦੋ ਜਾਣਿਆਂ ਨੇ ਸੁਸਾਈਡ ਕਰ ਲਿਆ। ਜਦ ਸਹਾਰਾ ਏਜੰਸੀ ਦੇ ਦੋ ਐਂਬੂਲੈਂਸ ਟੀਮਾਂ ਵਿੱਕੀ ਕੁਮਾਰ, ਸੰਦੀਪ ਗਿੱਲ ਮੌਕੇ ਤੇ ਆ ਕੇ ਦੇਖਿਆ, ਜੋ ਕਿ ਦੂਜੀ ਮੰਜ਼ਿਲ ਦੇ ਉੱਪਰ ਸੁਸਾਈਡ ਕੀਤਾ ਹੋਇਆ ਸੀਗਾ ਤੇ ਮੌਕੇ ਤੇ ਆ ਕੇ ਦੇਖਿਆ ਕੁੰਡੀ ਅੰਦਰੋਂ ਲੱਗੀ ਹੋਈ ਸੀਗੀ ਤੇ ਉਹਨਾਂ ਦੀ ਕੁੰਡੀ ਅੰਦਰੋਂ ਲੱਗੀ ਹੋਈ ਸੀਗੀ। ਬਾਅਦ ਚੋਂ ਪੁਲਿਸ ਦੀ ਮੌਜੂਦਗੀ ਵਿੱਚ ਕੁੰਡੀ ਤੋੜੀ ਤੇ ਬਾਕੀ ਥਾਣਾ ਕੈਂਟ ਪੁਲਿਸ ਵੀ ਮੌਕੇ ਤੇ ਆ ਗਈ, ਡੀਐਸਪੀ ਟੂ ਸਰਵੀ ਸਰਬਜੀਤ ਸਿੰਘ ਮੌਕੇ ਤੇ ਆ ਗਏ, ਬਾਕੀ ਇਹ ਜਾਂਚ ਪੜਤਾਲ ਕਰ ਰਹੇ ਆ।
ਕੀ ਲੱਗਦੇ ਨੇ?
ਮੇਰੀ ਮਾਸੀ ਦੀ ਕੁੜੀ ਸੀ।
ਕਦੋਂ ਪਤਾ ਕਦੋਂ ਲੱਗਿਆ?
ਸਾਨੂੰ ਤਾਂ ਅੱਜ ਹੀ ਪਤਾ ਲੱਗਿਆ।
ਹਾਂ, ਇਹ ਕੀ ਕੰਮ ਕੀ ਕਰਦੇ?
ਅਹ ਪ੍ਰਾਹੁਣਾ ਦਾ ਸਾਡਾ ਵੇਟਰ ਦਾ ਕੰਮ ਕਰਦਾ ਸੀ।
ਓਕੇ।
ਤੇ ਕੁੜੀ ਆਰਕੈਸਟਰਾ ਦਾ ਕੰਮ ਕੁੰਮ ਕਰਦੀ ਸੀ।
ਕੀ ਕੀ ਲੜਾਈ ਲੜੂਈ ਸੀ ਪਹਿਲਾਂ?
ਲੜਾਈ ਲੜੂਈ ਇਹੋ ਜਿਹੀ ਗੱਲ ਤਾਂ ਕੋਈ ਕੀਤੀ ਨਹੀਂ ਇਹਨਾਂ ਨੇ, ਸਾਡੇ ਕੋਲ ਤਾਂ ਕੀਤੀ ਨਹੀਂ।
ਇਹ ਜਵਾਕ ਵੀ ਸੀ?
ਮੁੰਡਾ ਹੈਗਾ ਗਾ।
ਉਹ ਕਿੱਥੇ?
ਉਹ ਆਪਦੇ ਦਾਦਕੀ ਆ।
ਤੁਹਾਨੂੰ ਪਤਾ ਕਿਵੇਂ ਲੱਗਿਆ ਇਹ ਜਿਵੇਂ?
ਇੱਥੇ ਤਾਂ ਮੇਰੀ ਭਾਂਜੀ ਆਈ ਸੀਗੀ, ਉਹਨੇ ਸਾਨੂੰ ਫੋਨ ਕੀਤਾ ਵੀ ਬਾਹਰ ਨਹੀਂ ਖੋਲਦੇ, ਫੇਰ ਅਸੀਂ ਆਏ।
ਕਿੰਨੇ ਟਾਈਮ ਦੇ ਰਹੇ?
ਕਿੱਥੋਂ ਦੇ ਰਹਿਣ ਵਾਲੇ?
ਕੁੜੀ ਦਾ ਪਿੰਡ ਤਾਂ ਖੈਲੀ ਵਾਲਾ ਜੀ, ਮੁੰਡੇ ਦਾ ਕਿੱਥੇ।
ਇੱਥੇ ਕਿੰਨੇ ਟਾਈਮ ਹੋ ਗਏ ਰਹਿੰਦੇ?
ਇੱਥੇ ਤਾਂ ਮਿਲਿਆ ਹਫ਼ਤਾ ਕੀ ਹੋਇਆ ਰਹਿੰਦਾ।
ਨਾਮ ਕੀ ਹੈ?
ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਨਹੀਂ ਕੋਈ ਘਰੇਲੂ ਲੜਾਈ ਨੂੰ?
ਸਾਡੇ ਕੋਲ ਕੋਈ ਨਹੀਂ ਕੀਤੀ।
ਨਾਮ ਕੀ ਹੈ ਇਹਨਾਂ ਦਾ ਦੋਨਾਂ ਦਾ?
ਕੁੜੀ ਦਾ ਨਾਂ ਤਾਂ ਅਹ, ਸੁਖਮਨ ਆ, ਮੁੰਡੇ ਦਾ ਨਾਂ ਸ਼ੰਭੂ ਸ਼ੰਭੂ ਆ, ਪਤਾ ਨਹੀਂ ਸ਼ੰਭੂ ਆ ਇਹਦਾ ਨਾਂ।
ਅੱਛਾ।
ਇਹ ਗਿੱਦੜ ਆ ਮੇਰੇ ਸਹੁਰੇ, ਇਹ ਮੇਰਾ ਦਿਓਰ ਆ ਜਿਹੜਾ ਮੁੰਡਾ ਹੈਗਾ ਸੰਮੂ ਆ ਜਿਹੜਾ ਗਾ, ਤੇ ਉਹ ਨਾਲ ਮੇਰੀ ਦਰਾਣੀ ਹੈਗੀ। ਪਰ ਸਾਨੂੰ ਤਾਂ ਇਸ ਟਾਈਮ ਪਤਾ ਵੀ ਨਹੀਂ ਵੀ ਉਹ ਦੋਨੇ ਜਣੇ ਇਕੱਠੇ ਆ ਕਿ ਕਿਵੇਂ ਕੁਛ ਆ, ਕਿਉਂਕਿ ਸਾਨੂੰ ਤਾਂ ਫੋਨ ਆਇਆ ਤੇ ਤਾਂ ਕਰਕੇ ਅਸੀਂ ਭੱਜ ਕੇ ਆਏ ਉਧਰੋਂ। ਅਸੀਂ ਤਾਂ ਸਾਰੇ ਲੱਭ ਲੁੱਭ ਕੇ ਫੇਰ ਸਾਨੂੰ ਪਤਾ ਲੱਗਿਆ ਇੱਥੇ ਵੀ ਇੱਧਰਲੀ ਸਾਈਡ ਤੇ ਆ।
ਇੱਥੇ ਕਿਵੇਂ ਇੱਥੇ ਕਿਵੇਂ ਆਏ ਤੇ?
ਇਹ ਵੀਰੇ ਲਵ ਮੈਰਿਜ ਸੀਗੀ ਇਹਨਾਂ ਦੀ, ਵਧੀਆ ਪਿੰਡ ਰਹਿੰਦੇ ਸੀਗੇ ਇਕੱਠੇ। ਉਸ ਤੋਂ ਬਾਅਦ ਚਾਰ ਪੰਜ ਸਾਲ ਹੋ ਗਏ, ਇਹ ਕੁੜੀ ਇਕੱਲੀ ਰਹਿੰਦੀ ਆ ਇੱਥੇ। ਉਸ ਤੋਂ ਬਾਅਦ ਹੁਣ ਦੋ ਤਿੰਨ ਮਹੀਨੇ ਹੋ ਗਏ, ਇਹ ਦੋਨੇ ਜਣੇ ਇਕੱਠੇ ਰਹਿੰਦੇ ਸੀਗੇ।
ਅੱਛਾ, ਕੰਮ ਕੀ ਕਰਦੇ ਸੀ? ਕੰਮ ਕੀ ਕਰਦੇ?
ਕੰਮ ਪੈਲਸਾਂ 'ਚ ਕਰਦਾ ਸੀ ਵੀਰੇ, ਮੈਨੇਜਮੈਂਟ ਦਾ ਕੰਮ ਕਰਦਾ ਸੀ।
ਇਹ ਉਹ ਕੋਈ ਮੈਨੇਜਮੈਂਟ ਵਗੈਰਾ ਦਾ ਕੰਮ ਕਰਦਾ, ਵਿਆਹ ਸ਼ਾਦੀ ਮੈਨੇਜਮੈਂਟ ਦਾ।
ਅੱਛਾ।
ਹਾਂ।
ਤੇ ਦੂਜੇ ਦੀ ਮਿਸੀ?
ਉਹ ਤਾਂ ਹਾਊਸ ਵਾਈਫ ਸੀ ਬਾਕੀ।
ਪਤਾ ਕਦੋਂ ਲੱਗਿਆ ਇਹ?
ਇਹ ਤਾਂ ਹੁਣੇ ਪਤਾ ਲੱਗਿਆ। ਇਹ ਤਾਂ ਅਸੀਂ ਤਾਂ ਨਾਲ ਇਹਨਾਂ ਦੀ ਲੜਕੀ ਘੋ ਰਹਿੰਦੀ ਹੈ, ਉਹਨੇ ਸਾਨੂੰ ਫੋਨ, ਉਹ ਗਈ ਵੀ ਸੀ ਕੱਲ, ਅੱਜ ਆਈ ਹੈ।
ਹਾਂ।
ਆ ਕੇ ਉਹਨੇ ਦਰਵਾਜ਼ਾ ਖਟਕਾਇਆ, ਫੋਨ ਦਰਵਾਜ਼ਾ ਖੁੱਲਿਆ ਨਹੀਂ।
ਹੂੰ।
ਅਸੀਂ ਤਾਂ ਆਪਦੀ ਦੁਕਾਨ ਤੇ ਗਏ ਹੋਏ ਸੀ, ਮੇਰੀ ਮਿਸੀ ਦੁਕਾਨ ਤੇ ਹੁੰਦੀ ਹੈ।
ਹੂੰ। ਅੱਛਾ, ਉਹ ਉੱਪਰ ਗਈ ਸੀ, ਉਹਨੂੰ ਉਦੋਂ ਪਤਾ ਲੱਗਿਆ।
ਹਾਂ, ਉਹ ਜਿਹੜੀ ਇਹਨਾਂ ਨਾਲ ਤੀਜੀ ਇਹਨਾਂ ਦੇ ਸਾਥੀ ਰਹਿੰਦੀ ਸੀਗੀ, ਉਹ ਬ- ਉਹ ਵੀ ਹਫ਼ਤਾ ਕੁ ਪਹਿਲਾਂ ਹੀ ਹਜੇ ਆਏ, ਬਸ ਉਹ ਗਈ ਸੀ ਉੱਤੇ। ਉਹਨੇ ਸਾਨੂੰ ਫੋਨ ਕੀਤਾ ਵੀ ਦਰਵਾਜ਼ਾ ਨਹੀਂ ਖੁੱਲਿਆ।
ਹੂੰ।
ਅਸੀਂ ਨਾਲ ਦੀ ਨਾਲ ਆ
ਅੱਛਾ, ਕੋਈ ਲੜਾਈ ਝਗੜਾ ਤਾਂ ਨਹੀਂ ਰਹਿੰਦਾ ਸੀ ਇਹਨੂੰ?
ਗਏ। ਨਹੀਂ, ਹਜੇ ਹਫ਼ਤਾ ਪਹਿਲੇ ਚ ਕੀ ਪਤਾ ਹੁੰਦਾ, ਅਸੀਂ ਤਾਂ ਆਪਦੀ ਦੁਕਾਨ 'ਚ ਸਵੇਰੇ ਛੇ ਵਜੇ ਚੱਲੇ ਨੇ, ਰਾਤ ਨੂੰ ਆਉਂਦੇ ਹਾਂ।
ਹੂੰ।
ਕੋਈ ਲੜਾਈ ਝਗੜੇ ਤਾਂ ਕੋਈ ਗੱਲ ਹੀ ਨਹੀਂ ਸੀ, ਕੋਈ ਨਾ ਸਿੰਪਲ
ਹੁਣ ਜੇ ਪੁ- ਹੂੰ। ਕਿੰਨੇ ਵਜੇ ਦੀ ਘਟਨਾ ਹੈ ਜਦੋਂ ਇਹ ਪਤਾ ਲੱਗੀ, ਕੁੜੀ ਆਈ ਹੈ ਜਦੋਂ ਇਹਨਾਂ ਦੀ ਬਾਹਰੋਂ?
ਆ ਬਸ ਆਹ ਹੁਣੇ ਘੰਟਾ ਪਹਿਲਾਂ ਲਾ ਲਓ।
ਹੂੰ। ਫਿਰ ਤੁਸੀਂ ਪੁਲਿਸ ਨੂੰ ਬੁਲਾਇਆ ਗਾ?
ਹਾਂ, ਅਸੀਂ ਕੋਈ ਫੋਨ ਕੀਤਾ।
ਹੂੰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।